ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਸਹੁਰਾ ਪਰਿਵਾਰ ਦੀ ਤਸ਼ੱਦਦ ਤੋਂ ਦੁਖੀ ਵਿਆਹੁਤਾਵਾਂ ਦੇ ਵੱਲੋਂ ਖੌਫਨਾਕ ਕਦਮ ਚੁੱਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਵਰਗੇ ਮਾਮਲੇ ਨਿੱਤ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ। ਹੁਣ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਮੁਸ਼ਕਿਲ ਹਾਲਾਤਾਂ ਦੀ ਵਜ੍ਹਾ ਕਰਕੇ ਇੱਕ ਵਿਆਹੁਤਾ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਵਿਆਹੁਤਾ ਨੀਲਮ ਦੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਲਈ ਜਾਂਦੀ ਹੈ ਅਤੇ ਫਿਰ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਜਾਂਦਾ, ਜਿੱਥੇ ਕਿ 14 ਦਿਨ ਇਲਾਜ ਕਰਵਾਉਣ ਦੇ ਦੌਰਾਨ ਉਸ ਦੀ ਹੁਣ ਜਾਨ ਚਲੀ ਗਈ ਹੈ, ਜਿਸ ਤੋਂ ਬਾਅਦ ਪੇਕਾ ਪਰਿਵਾਰ ਦੇ ਵੱਲੋਂ ਸਹੁਰਾ ਪਰਿਵਾਰ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਧੀ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਤੋਂ ਦੁਖੀ ਹੋ ਕੇ ਉਸਨੇ ਇਹ ਖੌਫਨਾਕ ਕਦਮ ਚੁੱਕਿਆ। ਸੋ ਮ੍ਰਿਤਕਾ ਦੀ ਭਾਬੀ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਇਹਨਾਂ ਦੀ, ਮੇਰੀ ਨਣਦ ਦੀ ਡੈਥ ਹੋਈ ਹੈ ਨਾ ਪੋਇਜ਼ਨ ਖਾਣ ਕਰਕੇ, ਉਹਨਾਂ ਨੇ ਜ਼ਹਿਰ ਖਾਧਾ ਹੋਇਆ।
ਹਾਂ। ਕੀ ਨਾਂ ਨਣਦ ਦਾ?
ਕੀ ਵਜ੍ਹਾ ਰਹੀ ਜ਼ਹਿਰ ਖਾਣ?
ਨੀਲਮ।
ਕੀ ਵਜ੍ਹਾ ਕੀ ਹੈ ਜ਼ਹਿਰ ਦੀ?
ਪਤਾ ਨਹੀਂ, ਸਵੇਰੇ ਸਵੇਰੇ ਮੇਰੇ ਕੋਲ ਆਈ, ਰੋਂਦੀ ਸੀ, ਕਹਿੰਦੀ ਮੇਰੀ ਲੜਾਈ ਹੋਈ ਆ। ਮੈਂ ਪਾਠ ਕਰਦੀ ਪਈ, ਮੈਂ ਜ਼ਿਆਦਾ ਗੱਲ ਹੀ ਨਹੀਂ ਉਹਦੇ ਨਾਲ ਕੀਤੀ, ਤਾਂ ਰੋਂਦੀ ਪਈ ਸੀ ਬੜਾ, ਕਾਫੀ ਰੋ ਰਹੀ ਸੀ। ਮੈਨੂੰ ਉਹਨੇ ਦੱਸਿਆ ਦੱਸਿਆ ਨਹੀਂ, ਮੈਂ ਸੁਣੀ ਨਹੀਂ।
ਕੀ ਦੱਸਿਆ ਉਹਨਾਂ ਨੇ?
ਮੈਂ ਉਹਨੂੰ ਇਹ ਪੁੱਛਿਆ, ਮੈਂ ਕੀ, ਬਾਅਦ ਵਿੱਚ ਮੈਂ ਪੁੱਛਿਆ ਕੀ ਹੋਇਆ, ਤੇ ਪੌੜੀਆਂ ਤੇ ਬੈਠੀ ਸੀ ਤੇ ਉਹਦੇ ਮਤਲਬ ਮੈਡੀਸਨ ਨਿਕਲਦੀ ਪਈ ਸੀ ਇੱਥੋਂ।
ਕੋਈ ਵਜ੍ਹਾ ਲੜਾਈ ਲੜੂਈ ਦੱਸੀ?
ਲੜਾਈ ਹੋਈ ਸੀ, ਉਹ ਮੈਨੂੰ ਦੱਸ ਬੋਲਦੀ ਪਈ ਸੀ, ਮੈਂ ਪਾਠ ਕਰਦੀ ਪਈ, ਮੈਂ ਸੁਣਦੀ ਪਈ ਸੀ, ਕਹਿੰਦੀ ਮੇਰੀ ਲੜਾਈ ਹੋਈ ਆ।
ਕਿਹਦੇ ਨਾਲ?
ਇਹਨਾਂ ਨਾਲ, ਭਾਜੀ ਨਾਲ ਸ਼ਾਇਦ ਹੋਈ ਸੀਗੀ।
ਕਿਹੜੀ ਗੱਲ ਦੀ ਲੜਾਈ ਦਾ?
ਕਹਿੰਦੇ ਕਿ ਮੇਰੇ ਮਦਰ ਦੇ ਇਦਾਂ ਕੀਤਾ, ਉੱਦਾਂ ਕੀਤਾ, ਪਰ ਉਹ ਆਂਟੀ ਦੇ ਪਹਿਲਾਂ ਵੀ ਨੀਲ ਬੜੇ ਪਏ ਸੀ, ਕਿਉਂਕਿ ਪਹਿਲਾਂ ਵੀ ਉਹਨਾਂ ਦੀ ਬਾਂਹ ਤੇ ਛੱਲੀ ਬਣੀ ਹੋਈ ਸੀ ਤੇ ਨੀਲ ਵੀ ਪਿਆ ਹੋਇਆ ਸੀ ਪਹਿਲਾਂ ਵੀ, ਜਦੋਂ ਤੁਸੀਂ ਮੈਨੂੰ ਕਿਹਾ ਮਾਲਿਸ਼ ਕਰੋ ਇਹਨਾਂ ਦੀ।
ਤੇ ਪਰ ਉਹ ਪੈਂਦੇ।
ਦੇ ਸੀ ਆਂਟੀ ਦੇ ਨੀਲ ਤਾਂ ਡਿਪਰੈਸ਼ਨ 'ਚ ਸੀਗੇ ਉਹ।
ਇਸ ਮਾਮਲੇ ਨੂੰ ਲੈ ਕੇ ਮ੍ਰਿਤਕਾ ਦੇ ਪਤੀ ਮਨਜਿੰਦਰ ਦਾ ਜਦੋਂ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਗਲਤ ਕਰਾਰ ਦਿੱਤਾ। ਉਸ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਨਾ ਕੋਈ ਝਗੜਾ ਸੀ ਤੇ ਨਾ ਹੀ ਨੀਲਮ ਦੇ ਨਾਲ ਕੁਝ ਅਜਿਹਾ ਸਲੂਕ ਕੀਤਾ ਗਿਆ। ਪਤਾ ਨਹੀਂ ਫਿਰ ਉਸਨੇ ਇਹ ਕਦਮ ਕਿਉਂ ਚੁੱਕਿਆ ਅਤੇ ਉਸਨੇ ਕਿਹਾ ਕਿ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਜਾਵੇ, ਨਾ ਕਿ ਕਿਸੇ ਦੇ ਨਾਲ ਧੱਕਾ ਹੋਵੇ। ਸੋ ਸੁਣਦੇ ਹਾਂ ਕੀ ਕਹਿਣਾ ਉਸਦੇ ਪਤੀ ਦਾ।
ਕੁਛ ਵੀ ਨਹੀਂ ਰੀਜ਼ਨ, ਕੁਛ ਵੀ ਨਹੀਂ ਦੱਸਿਆ। ਬਾਕੀ ਘਰਾਂ ਦੇ ਵਿੱਚ ਨਿੱਕੀ ਨਿੱਕੀ ਗੱਲ ਹੁੰਦੀ ਹੈ। ਇਹਨਾਂ ਦਾ ਬ੍ਰਦਰ ਵੀ ਮੌਜੂਦਾ ਉੱਥੇ ਹੀ ਤੇ ਭਾਬੀ ਵੀ ਇਹਨਾਂ ਦੇ ਉੱਥੇ ਹੀ, ਤੇ ਜਦੋਂ ਆਪਾਂ ਬ੍ਰਦਰ ਨੂੰ ਲੈ ਕੇ ਗਏ ਆਈਸੀ ਦੇ ਵਿੱਚ ਸਿਵਲ ਹਸਪੀਟਲ ਸਰਕਾਰੀ ਗੁਰੂ ਨਾਨਕ ਦੇਵ ਖੜਿਆ, ਤੇ ਇਹਨਾਂ ਦੇ ਬ੍ਰਦਰ ਨੇ ਵੀ ਜਾ ਕੇ ਨਾਲ ਐਡਮਿਟ ਕਰਾਇਆ। ਤੇ ਬਾਕੀ ਇਹਨਾਂ ਦੀ ਭਾਬੀ ਦੱਸੇਗੀ ਵੀ ਇਦਾਂ ਦਾ ਕੋਈ ਚੱਕਰ ਹੀ ਨਹੀਂ, ਆਪਾਂ ਲੜੇ ਲੁੜੇ ਕੁਛ ਵੀ ਨਹੀਂ।
ਹੂੰ
ਬਾਕੀ ਉਹਨਾਂ ਨੂੰ ਜਦੋਂ ਪੁੱਛਿਆ, ਮੈਂ 14 ਦਿਨ ਆਈਸੀ 'ਚ ਨਾਲ ਹੀ ਰਿਹਾ, ਵੀ ਇਹੀ ਕਰਦੇ ਰਹੇ ਵੀ ਮੈਨੂੰ ਸਮਝ ਨਹੀਂ ਲੱਗੀ।
ਹੂੰ। ਕੀ ਜ਼ਿਆਦਾ ਜ਼ਹਿਰ ਪੀਣ ਦੀ ਵਜ੍ਹਾ?
ਨਹੀਂ ਪਤਾ ਸਰ, ਨਹੀਂ ਪਤਾ।
ਹੂੰ ਹੂੰ।
ਬਾਕੀ ਘਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਕੁਛ।
ਉਧਰ ਮ੍ਰਿਤਕਾ ਦੇ ਪੇਕਾ ਪਰਿਵਾਰ ਦੇ ਵੱਲੋਂ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੂਰੀ ਸਥਿਤੀ ਦਾ ਜਾਇਜ਼ਾ ਲੈਂਦੀ ਹੈ ਤੇ ਜੋ ਵੀ ਇਲਜ਼ਾਮ ਲੱਗੇ ਨੇ ਸਹੁਰਾ ਪਰਿਵਾਰ ਦੇ ਉੱਪਰ, ਉਸ ਸੰਬੰਧੀ ਵੱਖ-ਵੱਖ ਪਹਿਲੂਆਂ ਤੋਂ ਜਾਂਚ ਆਰੰਭ ਦਿੱਤੀ ਗਈ ਹੈ।
ਤੋਂ ਸਾਨੂੰ ਪਤਾ ਲੱਗਾ ਵਾ ਕਿ ਨੀਲਮ ਨਾਮ ਦੀ ਲੜਕੀ ਆ, ਜੋ ਕਿ ਮਨਜਿੰਦਰ ਸਿੰਘ ਦੀ ਪਤਨੀ ਆ ਤੇ ਮੁੱਦਲ ਵੇਰਕੇ ਦੀ ਰਹਿਣ ਵਾਲੀ ਆ। ਇਸ ਦੀ ਅੱਜ ਮੌਤ ਹੋ ਗਈ ਆ। ਇਹਨੇ 24/2/25 ਨੂੰ ਦਵਾਈ ਪੀਤੀ ਸੀ। ਉਸ ਤੋਂ ਬਾਅਦ ਇਹਦਾ ਇਲਾਜ ਚੱਲ ਰਿਹਾ ਸੀ ਵੱਖ-ਵੱਖ ਹਸਪਤਾਲ 'ਚ, ਜੋ ਜ਼ਿਆਦਾਤਰ ਇਲਾਜ ਅਮਨਦੀਪ ਮੈਡੀਸਿਟੀ ਹਸਪੀਟਲ ਚੱਲਿਆ ਵਾ। ਉਸ ਤੋਂ ਬਾਅਦ ਕੱਲ੍ਹ ਇਹਨੂੰ ਗੁਰੂ ਨਾਨਕ ਹਸਪੀਟਲ ਰੈਫਰ ਕਰਤਾ ਸੀਗਾ, ਜਿੱਥੋਂ ਅੱਜ ਇੱਥੇ ਨਿਰਮਾਣ ਬਟਾਲਾ ਰੋਡ ਹਸਪੀਟਲ ਜਿਹੜਾ ਵਾ ਉੱਥੇ ਲਿਆਂਦਾ ਗਿਆ ਵਾ ਤੇ ਉੱਥੇ ਇਹਦੀ ਮੌਤ ਹੋਣੀ ਪਾਈ ਗਈ ਆ।
ਕੀ ਵਜ੍ਹਾ ਕੀ ਦੱਸਿਆ ਜੀ?
ਮੌਤ ਦਾ ਕਾਰਨ ਕੋਈ ਜ਼ਹਿਰੀਲੀ ਦਵਾਈ ਇਹਨੇ ਪੀਤੀ ਆ। ਉਹ ਬਾਕੀ ਇਹਦਾ ਜੋ ਪੋਸਟਮਾਰਟਮ ਦੀ ਰਿਪੋਰਟ ਆ ਉਹ ਤੋਂ ਕਲੀਅਰ ਹੋਊਗਾ ਜੀ।
ਪਰਿਵਾਰ ਵਾਲਿਆਂ ਨੇ ਕੋਈ ਆਰੋਪ ਲਾ ਰਹੇ ਨੇ ਕਿਸੇ ਤੇ ਜਾਂ ਨਹੀਂ ਲਾ ਰਹੇ?
ਜੀ, ਇਹਦੇ ਜਿਹੜੇ ਭਰਾ ਵਾ, ਬ੍ਰਦਰ ਆ ਜਾਂ ਲੜਕੀ ਦੇ ਮੈਂਬਰਸ ਆ, ਉਹ ਕਹਿ ਰਹੇ ਆ ਵੀ ਜਿਹੜੇ ਇਹਦੇ ਸਹੁਰਾ ਪਰਿਵਾਰ ਆ ਉਹਨਾਂ ਵੱਲੋਂ ਤਸ਼ੱਦਦ ਕੀਤਾ ਗਿਆ ਵਾ ਤੇ ਜਿਸ ਕਰਕੇ ਇਹਨੇ ਦਵਾਈ ਪੀਤੀ ਆ। ਬਾਕੀ ਵੈਰੀਫਾਈ ਕਰ ਰਹੇ ਆ, ਇਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਧੰਨਵਾਦ।
ਇੱਥੇ ਕਾਬਲੇ ਜ਼ਿਕਰ ਹੈ ਕਿ ਨੀਲਮ ਆਪਣੇ ਪਿੱਛੇ ਦੋ ਮਾਸੂਮ ਬੱਚੇ ਛੱਡ ਗਈ ਹੈ, ਜਿਨ੍ਹਾਂ ਦੇ ਸਿਰ ਤੋਂ ਮਾਂ ਦਾ ਸਾਇਆ ਹਮੇਸ਼ਾ ਲਈ ਉੱਡ ਚੁੱਕਿਆ ਹੈ। ਉਧਰ ਆਪਣੀ ਧੀ ਦੀ ਮੌਤ ਦੇ ਉੱਪਰ ਪੇਕਾ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ।